ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਪਿੰਡ ਵੈਰੋਕੇ ਤੋਂ ਮੱਝ ਆ ਇੱਕ ਵਿਕਾਊ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਬਾਕੀ ਤੁਸੀਂ ਮੱਝ ਵੇਖ ਲਓ ਜੀ।
ਆ ਮੱਝ ਆ ਕਰਨੇ ਦੂਜੇ ਸੂਏ ਸੂੰਦੀ ਆ, ਚਾਰ ਸਾਲ ਦੀ ਹਜੇ ਝੋਟੀ ਹੋਈ ਆ ਤੇ ਪਹਿਲੇ ਸੂਏ ਨੇ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਹੈ ਤੇ ਐਤਕੀ ਆਰਡਰ ਦੇ ਹਿਸਾਬ ਨਾਲ ਇਹਨੂੰ ਸੋਲਾਂ ਸਤਾਰਾਂ ਕਿਲੋ ਦੇਣਾ ਚਾਹੀਦਾ ਆਰਾਮ ਨਾਲ। ਮੂਹਰਾ ਨਸਲ ਦੀ ਝੋਟੀ ਆ। ਆਹ ਦੇਖ ਲਾ, ਬਾਕੀ ਸੀਲ ਠੰਡੀ ਪੂਰੀ ਆ, ਜਿਵੇਂ ਮਰਜ਼ੀ ਥੱਲੇ ਬੈਠੀ ਆ, ਦੋਨੇ ਪਾਸੇ ਬਹਿ ਕੇ ਚੋ ਲਈਦੀ ਆ ਪੀੜੀਆਂ ਲੈ ਕੇ।
ਬਾਕੀ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ ਬਾਈ।
ਹਾਂ, ਬਾਕੀ ਆਪਦਾ ਹਜੇ ਦਿਨ ਦੇ ਤੇਰਾਂ ਚੌਦਾਂ ਪਏ ਆ। ਅੱਜ ਤਰੀਕ ਹੈਗੀ ਆ ਤੇਈ।
ਹਾਂਜੀ।
ਤੇਈ ਅਗਸਤ ਆ, ਤੇਰਾਂ ਚੌਦਾਂ ਦਿਨ ਹਜੇ ਰਹਿੰਦੇ ਆ। ਠੰਡੀ ਠਾਰ ਪੂਰੀ ਆ, ਜਿਵੇਂ ਮਰਜ਼ੀ ਜਵਾਕ ਚੋਈ ਜਾਵੇ ਭਾਵਾਂ, ਦੁੱਧ ਦੀ ਗਾਰੰਟੀ ਦੇਵਾਂਗੇ। ਭਾਵਾਂ ਜਵਾਕ ਚੋਈ ਜਾਵੇ। ਆਹ ਦੇਖ ਲਾ ਬਾਈ, ਚੰਗੀ ਆ ਝੋਟੀ ਪੂਰੀ। ਆ ਜਾ, ਆ ਜਾ ਮੇਰੇ ਵੀਰੋ, ਆ ਜਾ।
ਆ ਬਾਕੀ ਤੁਸੀਂ ਵੀਰੇ ਤਸੱਲੀ ਕਰਕੇ ਲਿਜਾ ਸਕਦੇ ਆ।
ਬਾਈ ਕਿਲੋ ਦੁੱਧ ਚੋਇਆ, ਇਹਦੀ ਮਾਂ ਉਹ ਅੰਦਰ ਖੜੀ ਆ, ਦੇਖ ਲਓ।
ਉਹ ਇਹਦੀ ਮਾਂ ਵੀਰੇ।
ਬਾਈ ਕਿਲੋ ਦੁੱਧ ਉਹਦਾ ਚੋਇਆ ਵਾ ਹੈ, ਪਿਓਰ ਮੂਹਰਾ ਨਸਲ ਆ।
ਹਾਂਜੀ, ਧੰਨਵਾਦ ਜੀ।